ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਟਾਈਮ ਵੱਜ ਚੁੱਕੇ ਨੇ ਜੀ ਸ਼ਾਮ ਦੇ 3, ਤੇ ਆਪਾਂ ਅੱਜ ਤੁਹਾਡੇ ਨਾਲ ਵੀਡੀਓ ਸ਼ੁਰੂ ਕਰਦੇ ਹਾਂ। ਬਹੁਤ ਦਿਨ ਹੋ ਗਏ ਜੀ ਆਪਾਂ ਤੋਂ ਕੋਈ ਵੀ ਬਲੌਗ ਹੈ ਜਿਹੜਾ ਨਹੀਂ ਬਣਿਆ ਹੈਗਾ ਤੇ ਕੋਈ ਵੀ ਵੀਡੀਓ ਤੁਹਾਡੇ ਤੱਕ ਨਹੀਂ ਭੇਜ ਉਹ ਹੋਈ, ਅਪਲੋਡ ਹੋਈ ਆਪਾਂ ਤੋਂ। ਤੇ ਬਸ ਜੀ ਕੰਮ ਧੰਦਿਆਂ ਦੇ ਵਿੱਚ ਇੰਨੇ ਜ਼ਿਆਦਾ ਬਿਜੀ ਸੀ ਕਿ ਆਪਾਂ ਨੂੰ ਟਾਈਮ ਨਹੀਂ ਮਿਲਦਾ ਹੈਗਾ। ਤੇ ਬਾਕੀ ਜੀ ਜਿਹੜੇ ਵੀ ਚੈਨਲ ਤੇ ਨਵੇਂ ਵਿਊਵਰਸ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਵੀਡੀਓ ਨੂੰ ਫੁੱਲ ਵਾਚ ਕਰ ਦਿਆ ਕਰੋ ਪਲੀਜ਼। ਤੇ ਹੁਣ ਪਹਿਲਾਂ ਮੈਂ ਬਸ ਜੀ ਸਵੇਰੇ ਕੰਮ ਕਾਜ ਕਰਕੇ ਨਾ ਇਸ ਤੋਂ ਬਾਅਦ ਟਾਈਮ ਨਹੀਂ ਮਿਲਿਆ ਹੈਗਾ, ਧੁੱਪ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਤੇ ਬਾਕੀ ਜੀ ਆਪਣਾ ਗੁਰਸ਼ਰਨ ਤੇ ਬੀਬੀ ਜੀ ਜਿਹੜੇ ਨੇ ਗਏ ਹੋਏ ਨੇ, ਗੁਰਸ਼ਰਨ ਆਪਣੀਆਂ ਭੂਆ ਕੋਲੇ ਚਲਿਆ ਗਿਆ। ਤੇ ਉਹੀ ਗੱਲ ਹੈ ਜੀ, ਹੁਣ ਬੱਚਿਆਂ ਦੇ ਨਾਲ ਹੀ ਘਰ 'ਚ ਰੌਣਕ ਹੁੰਦੀ ਹੈਗੀ। ਫੱਟੀ ਚੱਕ ਲਾ, ਫਿਰ ਬਹਿ ਕੇ ਗੱਲ ਕਰਦੇ ਆ ਤੁਹਾਡੇ ਨਾਲ। ਉਹੀ ਗੱਲ ਹੈ ਜੀ, ਬੱਚਿਆਂ ਦੇ ਨਾਲ ਹੀ ਘਰ 'ਚ ਰੌਣਕਾਂ ਹੁੰਦੀਆਂ ਨੇ, ਹੈ ਨਾ। ਤੇ ਹੁਣ ਵੀਡੀਓ ਬਣਾਉਣ ਨੂੰ ਤੇ ਬਹੁਤ ਔਖਾ ਪਿਆ, ਗੁਰਸ਼ਰਨ ਚਲਿਆ ਗਿਆ ਬਸ, ਫਿਰ ਮੈਥੋਂ ਆਪ ਤੋਂ ਖੁਦ ਵੀਡੀਓ ਨਹੀਂ ਬਣਦੀ ਹੈਗੀ। ਤੇ ਉਹ ਬਾਹਲੀ ਜਿੱਦ ਪੈ ਗਿਆ ਸੀ ਜੀ, ਉਹਨੂੰ 2 ਦਿਨ ਹੋ ਗਏ ਗਏ ਨੂੰ, ਤੇ ਮੰਗਲਵਾਰ ਨੂੰ ਗਏ ਸੀ ਮੰਮੀ। ਅੱਜ ਦਿਨ ਹੈਗਾ ਜੀ ਵੀਰਵਾਰ ਦਾ, ਤੇ ਅੱਜ ਤੀਜਾ ਦਿਨ ਆ। ਦੇਖੋ ਬੁੱਧਵਾਰ ਤੱਕ ਜਾਂ ਵੀਰਵਾਰ ਤੱਕ ਵਾਪਸ ਆ ਜਾਣਗੇ। ਤੇ ਫਿਰ ਬਹੁਤ ਜ਼ਿਆਦਾ ਜਿੱਦ ਪਿਆ ਪਿਆ ਸੀ, ਕਹਿੰਦਾ ਮੈਂ ਜਾਣਾ ਗਾ, ਕਹਿੰਦਾ ਵੀ ਮੈਂ ਜਾਣਾ ਗਾ, ਬਾਹਲੀ ਜ਼ਿਆਦਾ ਜਿੱਦ ਪਿਆ ਪਿਆ ਸੀ। ਤੇ ਮੈਂ ਸੋਚਿਆ ਮੈਂ ਪੁੱਤ ਆਪਾਂ ਛੁੱਟੀਆਂ ਦੇ ਮਗਰੋਂ ਜੇ ਜਾ ਆਵਾਂਗੇ ਜੇ ਆਪਾਂ ਨੂੰ ਟਾਈਮ ਮਿਲ ਗਿਆ। ਤੇ ਬਾਕੀ ਦੇਖਦੇ ਹਾਂ ਜੀ, ਜੇ ਆਪਾਂ ਤੋਂ ਜਾਇਆ ਗਿਆ ਜਾਂ ਨਾ ਹੀ ਜਾਇਆ ਜਾਊਗਾ, ਹੈ ਨਾ। ਤੇ ਆਪਣੇ ਮੱਝਾਂ ਜਿਹੜੀਆਂ ਤੋਕੜਾਂ ਨੇ, ਅੱਗੇ ਤਾਂ ਹਟ ਜਾਂਦੀਆਂ ਹੁੰਦੀਆਂ ਨੇ ਆਹ ਟਾਈਮ ਜੇ 'ਚ ਆ ਕੇ। ਤੇ ਬਾਕੀ ਦੋ ਤਾਂ ਆਪਣੀਆਂ ਮਿਲ ਹੀ ਪੈਣਗੀਆਂ, ਬੀਬੀ ਜੀ ਚੋ ਲੈਣਗੇ ਉਹਨਾਂ ਨੂੰ ਤਾਂ। ਜਿਹੜੀ ਆਪਾਂ ਇੱਕ ਮੱਝ ਲੈਤੀ ਆ ਜੀ, ਉਹ ਹੱਥ ਦਾ ਕਰਦੀ ਆ ਥੋੜ੍ਹਾ ਜਿਹਾ। ਇੱਕ ਦਿਨ ਮੰਮੀ ਨੇ ਬਹਿ ਕੇ ਦੇਖਿਆ ਸੀ ਤੇ ਮੰਮੀ ਨੂੰ ਮਿਲੀ ਨਹੀਂ ਹੈਗੀ, ਤੇ ਥੋੜ੍ਹਾ ਜਿਹਾ ਉਹ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਹੈਗੀ। ਤੇ ਉਹ ਵੈਸੇ ਮਿਲ ਪੈਂਦੀ ਆ, ਮੈਨੂੰ ਤਾਂ ਮਿਲ ਪੈਂਦੀ ਆ, ਜਦੋਂ ਮੈਂ ਥਾਪੀ ਦੇ ਕੇ ਬਹਿ ਜਾਂਦੇ ਹਾਂ, ਹੈ ਨਾ, ਉਦੋਂ ਮਿਲ ਪੈਂਦੀ ਆ। ਕੱਲ੍ਹ ਪਤਾ ਨਹੀਂ ਕੀ ਹੋਇਆ ਜੀ ਅਚਾਨਕ, ਕੱਲ੍ਹ ਆਪਣੇ ਇੱਧਰ ਮੈਂ ਕੋਟ ਦੁੰਨੇ ਚਲੀ ਗਈ, ਆਪਣੇ ਉੱਧਰ ਰਿਸ਼ਤੇ ਉੱਧਰ ਮੰਨ ਲਾ ਇੱਥੇ ਮੇਰੇ ਤਾਇਆ ਜੀ ਨੇ ਜਿਹੜੇ, ਉਹਨਾਂ ਦੀ ਰਿਸ਼ਤੇਦਾਰੀ 'ਚੋਂ ਡੈਥ ਹੋ ਗਈ ਸੀ, ਮੈਂ ਉਹਨਾਂ ਨਾਲ ਚਲੀ ਗਈ। ਤੇ ਇਸ ਤੋਂ ਬਾਅਦ ਜਦੋਂ ਮੈਂ ਸ਼ਾਮ ਨੂੰ ਆ ਕੇ ਵਧੀਆ ਸੰਨੀ ਸੁੰਨੀ ਲਾਈ ਰੱਜ ਪੁੱਜ ਕੇ, ਜਦੋਂ ਮੈਂ ਦੇਖੀ, ਉਹੀ ਗੱਲ ਹੱਲ ਗਈ, ਪਤਾ ਨਹੀਂ ਕੀ ਹੋਇਆ। ਤੇ ਦੋ ਤਿੰਨ ਵਾਰਾਂ ਦੇਖੀ, ਨਹੀਂ ਮਿਲੀ ਹੈਗੀ। ਤੇ ਫਿਰ ਜਦੋਂ ਦੂਜੀ ਚੋਈ, ਦੂਜੀ ਦੋ ਚਾਰ ਧਾਰਾਂ ਜਿਹੀਆਂ ਲੈ ਕੇ ਉਹ ਹੱਲ ਗਈ। ਤੇ ਤਾਂ ਕਰਕੇ ਜੀ ਫਿਰ ਮੈਂ ਘੰਟਾ ਡੇਢ ਘੰਟਾ ਬਾਅਦ ਚੋਈ, ਫਿਰ ਮਿਲ ਪਈ। ਇੰਨਾ ਟਾਈਮ ਸ਼ੁਕਰ ਸਵੇਰੇ ਵੀ ਮਿਲ ਪਈ। ਪਤਾ ਨਹੀਂ ਜੀ ਨਾ ਕੀ ਹੋ ਜਾਂਦਾ, ਤੋਕੜਾਂ ਜਿਹੀਆਂ ਹੋ ਕੇ ਬਹੁਤ ਡਰ ਲੱਗਣ ਲੱਗ ਜਾਂਦਾ ਪਸ਼ੂਆਂ ਦਾ, ਬਹੁਤ ਔਖਾ ਹੋ ਜਾਂਦਾ ਗਾ।
ਤੇ ਤਾਂ ਕਰਕੇ ਮੈਂ ਸੋਚਿਆ, ਮੈਂ ਚੱਲ ਆਪਾਂ ਛੁੱਟੀਆਂ 'ਚੋਂ ਮਗਰੋਂ ਜੇ ਦੇਖ ਲਾਂਗੇ। ਨਹੀਂ ਆਪਾਂ ਨੂੰ ਵੀ ਜਦੀ ਫੇਰ ਬੱਚਿਆਂ ਨੂੰ ਛੁੱਟੀਆਂ ਮਿਲ ਜਾਂਦੀਆਂ ਨੇ 2-4 ਦਿਨਾਂ ਦੀਆਂ ਨਾ, 2-4 ਦਿਨਾਂ ਦੇ ਵਿੱਚ ਇੱਕ ਅੱਧੀ ਛੁੱਟੀ ਪੈ ਜਾਂਦੀ ਹੈ, ਚੱਲ ਇਸ ਤੋਂ ਬਾਅਦ ਜਾ ਆਵਾਂਗੇ। ਤੇ ਕੋਟਦੂਨੇ ਤਾਂ ਮੈਂ ਜਾਂਦੀ ਹੀ ਰਹਿਣੀ ਹਾਂ, ਚੱਲ ਮੈਨੂੰ ਐਂ ਵੀ ਮੈਂ ਆਪਦੀ ਮਾਸੀ ਜੀ ਕੋਲੇ ਮਿਲ ਆਉਂਗੀ ਹੈ ਨਾ, ਭੂਆ ਜੀ ਕੋਲੇ ਜਾ ਆਊਂ। ਭੂਆ ਜੀ ਕੋਲ ਉੱਦਾਂ ਅਸੀਂ ਚਲੇ ਗਏ ਸੀ, ਬਸ ਸ਼ਾਮ ਨੂੰ ਮੁੜ ਆਏ 2 ਘੰਟੇ। ਭੂਆ ਕਹਿੰਦੀ ਛੁੱਟੀਆਂ 'ਚ ਆਇਓ, ਦੇਖਾਂਗੇ ਜੀ ਜੇ ਜਾਇਆ ਗਿਆ ਹੈ ਨਾ। ਤੇ ਝੋਨਾ ਤਾਂ ਫਿਰ ਆਪਾਂ ਸਾਉਣ 'ਚ ਹੀ ਲਾਵਾਂਗੇ, ਆਪਾਂ ਜਿਹੜਾ ਦੂਜਾ ਝੋਨਾ ਉਹ ਨਹੀਂ ਲਾਉਂਦੇ ਹੈਗੇ, ਆਪਾਂ ਸਾਉਣ ਵਾਲੀ ਲਾਵਾਂਗੇ। ਵੈਸੇ ਉੱਧਰ ਤਾਂ ਆਪਣਾ ਵਾਹਣ ਖਾਲੀ ਹੀ ਪਿਆ ਹੈਗਾ, ਆਪਾਂ ਕੋਈ ਮੱਕੀ ਮੁੱਕੀ ਕੁਛ ਵੀ ਨਹੀਂ ਲਾਈ, ਮੂੰਗੀ ਮਾਂਗੀ ਹੈਗੀ ਤਾਂ। ਤੇ ਇੱਧਰ ਆਪਾਂ ਲਾਤੀ ਸੀ, ਘਰ ਵਾਲੇ 'ਚ ਮੱਕੀ ਲਾਈ ਹੋਈ ਹੈਗੀ। ਬਾਕੀ ਜੇ ਪਸ਼ੂ ਨੂੰ ਹਰਾ ਹੁਰਾ ਵੀ ਵਧੀਆ ਖੁੱਲ੍ਹਾ ਜਿਹਾ ਨਹੀਂ ਹੋਇਆ, ਛੋਟੀ ਵਾਲੀ ਆ ਮੱਕੀ ਹੈ ਨਾ। ਤੇ ਫਿਰ ਐਂ ਵੀ ਚੱਲ ਨਿਆਣੀ ਜੀ ਕਾਹਨੂੰ ਵੱਢਣੀ ਹੈਗੀ ਹੈ ਨਾ, ਥੋੜ੍ਹੀ ਜਿਹੀ ਹੋਰ ਵੱਡੀ ਹੋ ਜੂ ਤੇ ਹਰਾ ਹੁਰਾ ਹੋ ਜੂ, ਫਿਰ ਸੰਨੀਆਂ ਸੁੰਨੀਆਂ ਦਾ ਘੱਟ ਜੂ ਕੰਮ, ਫਿਰ ਮੱਸਰ ਮੁੱਸਰ ਦਾ ਹੋ ਜੂਗਾ। ਚਲੋ ਸੰਨੀਆਂ ਦਾ ਕੰਮ ਘੱਟ ਗਿਆ ਨਾ, ਫਿਰ ਚੱਲ ਹਰਾ ਹੁਰਾ ਇੱਕ ਟਾਈਮ ਪੈ ਜਾਂਦਾ, ਇਕੱਲੇ ਬੰਦੇ ਨੂੰ ਫਿਰ ਸੰਭਾਲਣੇ ਵੀ ਸੌਖੇ ਹੋ ਜਾਂਦੇ ਨੇ। ਤੇ ਬਾਕੀ ਜੀ ਹੁਣ ਪਸ਼ੂ ਦੀ ਗੱਲ ਜੀ ਤੋਕੜ ਹੋਏ ਬਹੁਤ ਹਲਦੇ ਨੇ। ਤੇ ਐਂ ਕੱਲ੍ਹ ਹਰਾ ਵੀ ਵੱਢ ਲਿਆ ਸੀ, ਨਾਲੇ ਹਰਾ ਵੱਢਿਆ, ਨਾਲੇ ਸ਼ਾਮ ਨੂੰ ਗੱਲ ਮੱਝ ਹੱਲ ਗਈ। ਫਿਰ ਮਨ ਬਹੁਤ ਦੁਖੀ ਹੁੰਦਾ ਜਦੋਂ ਪਸ਼ੂ ਹਲਦੇ ਨੇ ਹੈ ਨਾ। ਤੇ ਆਪਾਂ ਉਹ ਗੱਲ ਸਾਰਾ ਦਿਨ ਤੁਰੇ ਫਿਰਦੇ ਆਂਗੇ ਪਸ਼ੂਆਂ ਦੇ ਸਿਰ 'ਤੇ, ਤੇ ਐਂ ਹੁੰਦਾ ਵੀ ਦੋ ਸੇਰ ਦੁੱਧ ਚੱਲ ਜੇ ਹੋਊਗਾ ਤਾਂ ਪਾਵਾਂਗੇ ਹੈ ਨਾ। ਜਦੋਂ ਹੱਲ ਜਾਂਦੇ ਨੇ ਫਿਰ ਮਨ ਦੁਖੀ ਹੁੰਦਾ ਗਾ। ਤੇ ਗੁਰਸ਼ਰਨ ਦੇ ਡੈਡੀ ਜੀ ਅੱਜ ਉੱਧਰ ਗਏ ਹੋਏ ਨੇ, ਆਪਣੇ ਮੇਰੇ ਭਰਾ ਨੇ ਲੈਣਾ ਟਰੈਕਟਰ, ਤੇ ਉਹ ਉਹਨਾਂ ਨੂੰ ਉੱਧਰ ਬੁਲਾ ਲਿਆ ਤੇ ਉੱਧਰ ਗਏ ਹੋਏ ਨੇ ਟਰੈਕਟਰ ਦਵਾਉਣ ਉਹਨਾਂ ਨੂੰ। ਤੇ ਕਿਉਂਕਿ ਉਹਨਾਂ ਕੋਲ ਟਰੈਕਟਰ ਤਾਂ ਹੈਗਾ ਸੀ ਪਹਿਲਾਂ, 855 ਸੀ ਤੇ ਨਿਊ ਮਾਡਲ ਨਹੀਂ ਸੀ ਹੈਗਾ ਸੀ ਉਹਨਾਂ ਕੋਲ, 22 ਮਾਡਲ ਸੀ। ਤੇ ਹੁਣ ਉਹਨਾਂ ਨੇ ਉਹ ਮਿੱਟੀ 'ਤੇ ਲਾਇਆ ਹੋਇਆ ਹੈਗਾ, ਕਿਉਂ ਟਰਾਲੀ ਦੇ ਉੱਤੇ ਨਾ, ਫਿਰ ਉਹਦੇ ਵਿੱਚ ਥੋੜ੍ਹੀ ਜਿਹੀ ਕੋਈ ਨਾ ਗੜਬੜ ਜਿਹੀ ਹੋ ਗਈ। ਕਹਿੰਦੇ ਵੀ ਚੱਲ ਜਦੋਂ ਆਪਾਂ ਇਹਨੂੰ ਸੈੱਟ ਕਰਾਵਾਂਗੇ ਤਾਂ 40-50 ਹਜ਼ਾਰ ਰੁਪਈਆ ਮੱਲੋ ਮੱਲੀ ਲੱਗ ਜਾਊਗਾ। ਕਹਿੰਦੇ ਵੀ ਚੱਲ ਨਵਾਂ ਹੀ ਲੈ ਲੈਂਦੇ ਹੈਗੇ। ਦੇਖਦੇ ਹਾਂ, ਅੱਜ ਤਾਂ ਦੇਖਣ ਗਏ ਨੇ, ਜੇ ਸੌਦਾ ਸੂਦਾ ਬਣ ਗਿਆ ਫਿਰ ਦੇਖਣਗੇ, ਲੈ ਆਉਣਗੇ। ਤੇ ਵੈਸੇ ਊਂ ਏਜੰਸੀ ਵਾਲਿਆਂ ਨਾਲ ਗੱਲ ਜੀ ਚੱਲੀ ਜਾਂਦੀ ਹੈਗੀ, ਕਹਿੰਦੇ ਸੀ ਕੋਈ ਗੱਲ ਨਹੀਂ, ਆਪਾਂ ਫਿਰ ਦੇਖ ਕੇ ਉਹ ਕਰਾਂਗੇ, ਵੀ ਦੇਖ ਕੇ ਆਪਾਂ ਫਿਰ ਵੀ ਕੀ ਨਾ ਲੈ ਵਗ ਜਾਂਦੇ ਹਾਂ, ਜੇ ਬਣ ਗਿਆ ਸੌਦਾ ਤਾਂ ਲੈ ਆਉਣਗੇ। ਫਿਰ ਗੁਰਸ਼ਰਨ ਦਾ ਡੈਡੀ ਤੇ ਆਪਣੇ ਹੋਰ ਸਾਰੇ ਜਾਣਗੇ ਤੇ ਗੁਰਸ਼ਰਨ ਦੇ ਡੈਡੀ ਉੱਧਰ ਚਲੇ ਗਏ। ਜੇ ਆਪਾਂ ਦਾ ਟਰੈਕਟਰ ਦਾ ਬਣ ਗਿਆ ਨਾ, ਫਿਰ ਤੁਹਾਨੂੰ ਆਪਾਂ ਜ਼ਰੂਰ ਗੱਲਬਾਤ ਕਰਾਵਾਂਗੇ, ਦਿਖਾਵਾਂਗੇ ਨਾ। ਜਿੰਨੀ ਕੁ ਉੱਥੋਂ ਵੀਡੀਓ ਬਣੀ, ਉਹਨਾਂ ਨੂੰ ਕਿਹਾ ਸੀ ਮੈਂ ਵੀ ਤੁਸੀਂ ਥੋੜ੍ਹੇ ਘਣੀ ਹੈ ਨਾ ਉੱਥੋਂ ਵੀਡੀਓ ਬਣਾ ਲਿਓ ਤੇ ਆਪਾਂ ਆਪਣੇ YouTube family ਦੇ ਨਾਲ ਸ਼ੇਅਰ ਕਰ ਦਾਂਗੇ। ਤੇ ਜੀ ਚਲੋ ਕੋਈ ਗੱਲ ਨਹੀਂ, ਆਪਾਂ ਨਾ ਜੇ ਬਣਿਆ ਸੌਦਾ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮੈਂ ਫਿਰ ਇਹ ਵੀਡੀਓ ਦੇ ਨਾਲ ਹੀ ਵੀਡੀਓ ਜਿਹੜੀ ਜੋੜ ਦੂੰਗੀ। ਤੇ ਬਾਕੀ ਜੀ ਆਪਣੇ ਜਿਹੜੇ ਵੀ ਭੈਣ ਭਰਾ ਆਪਾਂ ਨੂੰ ਕਮੈਂਟਸ ਕਰਦੇ ਨੇ ਹੈ ਨਾ, ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਉਹਨਾਂ ਦਾ ਜੀ ਤਹਿ ਦਿਲੋਂ ਧੰਨਵਾਦ ਬਹੁਤ ਜ਼ਿਆਦਾ। ਤੇ ਮੈਂ ਕੁਝ ਜਿਹੜੇ ਭੈਣ ਭਰਾ ਨੇ ਜਿਹੜੇ ਆਪਾਂ ਨੂੰ ਡੇਲੀ ਕਮੈਂਟ ਕਰਦੇ ਨੇ, ਉਹਨਾਂ ਦਾ ਦਿਲ ਤੋਂ ਬਹੁਤ ਜ਼ਿਆਦਾ ਸ਼ੁਕਰੀਆ ਜੀ।
ਪਲੀਜ਼ ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋ ਤਾਂ ਕਿ ਆਪਾਂ ਤੁਹਾਡੀ ਸਪੋਰਟ ਦੇ ਨਾਲ ਅੱਗੇ ਵਧ ਸਕੀਏ। ਤੇ ਚਲੋ ਜੀ, ਆਪਾਂ ਹੁਣ ਇਸ ਤੋਂ ਬਾਅਦ ਕੰਮ ਧੰਦੇ ਕਰਦੇ ਆਂਗੇ। ਹੁਣ ਮੈਂ ਚਾਹ ਬਣਾ ਕੇ ਹਟੀ ਹਾਂ, ਪਾਪਾ ਜੀ ਆਉਣ ਵਾਲੇ ਨੇ ਤੇ ਉਹਨਾਂ ਨੂੰ ਮੈਂ ਚਾਹ ਫੜਾ ਕੇ ਇਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਫੇਰ ਗੱਲਬਾਤ ਕਰਾਂਗੇ। ਤੇ ਚਲੋ ਠੀਕ ਆ ਜੀ, ਬਾਏ।
ਉਹ ਦੱਸਿਆ ਸੀਗਾ ਇਹਨਾਂ ਨੇ 10.25 ਲੱਖ ਦਾ, ਜਿਹੜਾ ਦੂਜਾ ਸੀ ਟੂਟਾ ਖਾਵਣੀ ਕਿਵੇਂ ਸੀ, ਉਹ ਪੂਰੇ 10 ਦਾ।
ਇਹ ਲੈਤੇ ਤਾਂ 7 ਦਾ ਸੀ। ਮੈਨੂੰ ਕਹਿੰਦਾ ਕਿੰਨੇ ਦਾ? ਮੈਂ 7.5 ਦਾ। ਕਹਿੰਦਾ 7.5 ਦਾ ਰੇਟ ਹੀ ਨਹੀਂ ਸੀ। ਮੈਂ ਰੇਟ ਕਿਉਂ ਨਹੀਂ ਸੀ ਉਹਦਾ? 8-10 ਦੀ ਮਿਲਦਾ ਉਹਦਾ ਰੇਟ ਜ਼ਿਆਦਾ ਹਨਾ।
ਇੱਥੇ ਜੀ ਜਿਹੜੀ ਏਜੰਸੀ ਆ, ਇਹ ਬਰਨਾਲੇ ਸ਼ਹਿਰ ਦੇ ਵਿੱਚ ਹੈਗੀ ਤੇ ਉੱਥੇ ਪਹੁੰਚ ਗਏ ਬਰਨਾਲੇ ਏਜੰਸੀ 'ਚ ਟਰੈਕਟਰ ਦੇਖਣ। ਇਹ 855 ਟਰੈਕਟਰ ਆ ਜਿਹੜਾ, ਉਹਨਾਂ ਦੀ ਏਜੰਸੀ ਹੈਗੀ ਤੇ ਇੱਥੇ ਆਪਾਂ ਦੇਖਦੇ ਹਾਂ ਕਿਹੜਾ ਆਪਾਂ ਸਿਲੈਕਟ ਕਰਦੇ ਆਂਗੇ। ਤੇ ਇਹ ਵਾਲਾ ਟਰੈਕਟਰ ਹੈ ਜੀ 855 ਨਿਊ ਮਾਡਲ ਦਾ, ਇਹ ਆਪਾਂ ਖਰੀਦ ਲਿਆ ਜੀ। ਤੇ ਮੇਰੇ ਪਾਪਾ ਜੀ ਨੇ ਜਿਹੜੇ, ਉਹਨਾਂ ਨੂੰ ਚਾਬੀ ਜਿਹੜੀ ਦਿੱਤੀ ਜਾ ਰਹੀ ਹੈਗੀ ਤੇ ਬਹੁਤ ਖੁਸ਼ੀ ਹੋਈ। ਇੱਥੇ ਆਉਂਦਿਆਂ ਨੂੰ ਜੀ ਇਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਟਾਈਮ ਆ ਸ਼ਾਮ ਦਾ ਹੋ ਗਿਆ ਤੇ ਫਿਰ ਇਹ ਆਉਂਦੇ ਆਉਂਦੇ ਕਹਿੰਦੇ ਹੋਟਲ 'ਚ ਰੁਕ ਗਏ। ਇੱਥੇ ਆਪਣੇ ਪੈਂਦਾ ਧਨੌਲੇ ਦੀਪਕ ਰੈਸਟੋਰੈਂਟ ਆ ਜਿਹੜਾ, ਉੱਥੇ ਖਾਣਾ ਖਾਣ ਲੱਗ ਗਏ। ਤੇ ਇਸ ਤੋਂ ਬਾਅਦ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਤੁਹਾਨੂੰ ਬਲੌਗ ਆਪਾਂ ਐਂਡ ਤੱਕ ਦਿਖਾਵਾਂਗੇ। ਇਸ ਤੋਂ ਬਾਅਦ ਫਿਰ ਟਰੈਕਟਰ ਜਿਹੜਾ ਆਪਾਂ ਖਰੀਦਿਆ ਗਾ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਕਿਹੜਾ ਟਰੈਕਟਰ ਆਪਾਂ ਖਰੀਦਿਆ ਗਾ। ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਲਓ ਜੀ, ਪਹੁੰਚ ਗਿਆ ਆਪਣਾ ਨਵਾਂ ਟਰੈਕਟਰ, ਆਪਣੇ ਘਰ ਪਹੁੰਚ ਗਿਆ ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਨਾ, ਮੇਰਾ ਭਰਾ ਵੀ ਉਹੀ ਗੱਲ ਆ ਬਰੋਬਰ ਹੋਇਆ ਹੈ ਨਾ। ਤੇ ਅਸੀਂ ਤਿੰਨ ਭੈਣਾਂ ਤੋਂ ਬਾਅਦ ਮੇਰਾ ਭਰਾ ਅਸੀਂ ਮਸਾਂ ਦੇਖਿਆ ਹੈਗਾ। ਪਰਮਾਤਮਾ ਇਹਨੂੰ ਲੰਮੀਆਂ ਉਮਰਾਂ ਕਰੇ ਹੈ ਨਾ, ਇਹਨੂੰ ਤਰੱਕੀਆਂ ਬਖਸ਼ੇ। ਤੇ ਇਹ ਮੇਰੀ ਛੋਟੀ ਸਿਸਟਰ ਜਿਹੜੀ, ਉਹਨਾਂ ਦਾ ਬੇਟਾ ਗੋਦੀ ਦੇ ਵਿੱਚ ਬੈਠਾ ਹੈਗਾ, ਮੇਰਾ ਭਾਣਜਾ। ਤੇ ਇੱਥੇ ਜੀ ਟਰੈਕਟਰ ਆਉਣ ਤੋਂ ਬਾਅਦ ਮੰਮੀ ਤੇ ਸਾਰੇ ਖੜ੍ਹੇ ਨੇ welcome ਨੂੰ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ ਹੈ ਨਾ। ਤੇ ਜਦੋਂ ਆਪਾਂ ਦਸਾਂ ਨਹੁੰਆਂ ਦੀ ਕਿਰਤ ਕਰਕੇ ਕੋਈ ਵੀ ਨਿੱਕੀ ਤੋਂ ਨਿੱਕੀ ਚੀਜ਼ ਲੈਂਦੇ ਹਾਂ, ਫਿਰ ਹੈ ਨਾ ਖੁਸ਼ੀ ਬਹੁਤ ਜ਼ਿਆਦਾ ਹੁੰਦੀ ਹੈਗੀ। ਫਿਰ ਮਨ ਨੂੰ ਬਹੁਤ ਸਕੂਨ ਮਿਲਦਾ ਜਦੋਂ ਆਪਾਂ ਆਪਣੀ ਮਿਹਨਤ ਕਰਕੇ ਨਾ ਕੋਈ ਚੀਜ਼ ਲੈਂਦੇ ਹੈਗੇ। ਜਿਹੜਾ ਪਹਿਲਾਂ ਵਾਲਾ ਟਰੈਕਟਰ ਸੀ ਜੀ, ਉਹ ਵੀ ਵਧੀਆ ਸੀ ਆਪਣਾ ਤੇ ਉਹ ਵੀ ਆਪਾਂ 2 ਕੁ ਸਾਲ ਹੋਏ ਨੇ ਉਦੋਂ ਹੀ ਲਿੱਤਾ ਸੀ। ਤੇ ਚਲੋ ਹੁਣ ਮੇਰਾ ਭਰਾ ਕਹਿੰਦਾ ਵੀ ਮੈਂ ਨਵਾਂ ਲੈਣਾ ਹੈਗਾ। ਤੇ ਇਹ ਇਹਨੂੰ ਪਹਿਲਾਂ ਬਾਹਰ ਜਾਣ ਦਾ ਕਰਦਾ ਸੀ, ਕਹਿੰਦਾ ਬਾਹਰ ਤਾਂ ਮੈਂ ਜਾਣਾ ਨਹੀਂ ਹੈਗਾ ਤੇ ਮੈਂ ਤਾਂ ਆਪਦੇ ਪੰਜਾਬ 'ਚ ਹੀ ਰਹਿ ਕੇ ਇੱਥੇ ਹੀ ਖੇਤੀ ਕਰੂੰਗਾ। ਤੇ ਇੱਥੇ ਮੰਮੀ ਮੇਰੇ ਸਵਾਗਤ ਕਰਦੇ ਨੇ ਹੈ ਨਾ, ਤੇ ਉਹਨਾਂ ਨੇ ਤੇਲ ਚੋਇਆ ਖੁਸ਼ੀ ਦੇ ਨਾਲ।
ਅਤੇ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ, ਹੈ ਨਾ। ਅਤੇ ਮੇਰੇ ਪੇਕੇ ਘਰ ਖੁਸ਼ੀ ਹੁੰਦੀ ਹੈ ਤਾਂ ਆਪ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ, ਜਦੋਂ ਮਾਂ ਬਾਪ, ਕੋਈ ਭੈਣ ਭਰਾ ਖੁਸ਼ ਹੈਗਾ ਨਾ, ਤਾਂ ਆਪਾਂ ਆਪ ਵੀ ਖੁਸ਼ ਆਂਗੇ। ਅਤੇ ਮੇਰਾ ਡੈਡੀ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਹੈਗਾ ਨਾ, ਸਾਰਾ ਦਿਨ ਵਿਚਾਰੇ ਮਿਹਨਤ ਕਰਦੇ ਨੇ ਨਾ, ਕੰਮ ਕਰਦੇ ਨੇ। ਅਤੇ ਮੇਰਾ ਭਰਾ ਵੀ ਉਹਦੇ ਨਾਲ ਦੀ ਉਹ ਜੀ ਸੁਭਾਅ ਮੇਰੇ ਭਰਾ ਦਾ ਗਾ। ਅਤੇ ਚੱਲ ਪਰਮਾਤਮਾ ਇਹਨਾਂ ਦੀ ਮਿਹਨਤ ਨੂੰ ਫਲ ਲਾਵੇ, ਹੈ ਨਾ, ਅਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਪਰਮਾਤਮਾ ਇਹਨਾਂ ਨੂੰ। ਅਤੇ ਚਲੋ ਜੀ, ਇੱਥੇ ਟਰੈਕਟਰ ਆਪਣਾ ਘਰ ਪਹੁੰਚ ਚੁੱਕਿਆ ਹੈਗਾ ਅਤੇ ਮੈਂ ਸੋਚਿਆ ਸੀ ਮੈਂ ਚੱਲ ਆਪਾਂ ਥੋੜ੍ਹੀਆਂ ਜਿਹੀਆਂ ਕਲਿੱਪਾਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰ ਦਈਏ। ਅਤੇ ਚਲੋ ਜੀ, ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਕਰੋ ਵਲੋਗ ਨੂੰ ਇੰਜੋਏ। ਇਹ ਹੈ ਜੀ ਉਹ ਪੁਰਾਣਾ ਟਰੈਕਟਰ ਜਿਹੜਾ ਆਪਾਂ ਏਜੰਸੀ ਵਾਲਿਆਂ ਨੂੰ ਵਿੱਚ ਕਟਾ ਤਾ ਅਤੇ ਇਹ ਬਸ ਇੱਕ ਦੋ ਦਿਨਾਂ ਤੱਕ ਲੈ ਜਾਣਗੇ, ਕਿਉਂਕਿ ਇਹਦੇ ਉੱਤੇ ਛਤਰੀ ਸੁਤਰੀ ਸੀ ਜਿਹੜੀ ਉਹ ਵੀ ਬਦਲੀ ਹੈਗੀ, ਲਾਹੀ ਆਪਾਂ। ਪਹਿਲਾਂ ਮੇਰੇ ਭਰਾ ਦਾ ਉਹ ਦੂਜਾ ਲਵਾਇਆ ਹੋਇਆ ਸੀ ਫਾਈਬਰ ਦੀ ਛਤਰੀ ਅਤੇ ਨਾਲ ਡਿੱਕ ਡੁੱਕ ਜਿਹਾ ਲਾਇਆ ਹੋਇਆ ਸੀ। ਅਤੇ ਜਿਹੜਾ ਇਹਦੇ ਉੱਤੇ ਸੋਹ ਵਗੈਰਾ ਸੀ ਉਹ ਵੀ ਲਾਹੀ ਹੋਈ ਸੀ, ਉਹ ਸਾਰਾ ਕੁਛ ਕੱਸਣ ਵਾਲਾ ਪਿਆ ਹੈਗਾ। ਅਤੇ ਇਹ ਹੈ ਜੀ ਆਪਣਾ ਪੁਰਾਣਾ ਟਰੈਕਟਰ, ਇਹਦੀਆਂ ਯਾਦਾਂ ਜਿਹੜੀਆਂ ਆਪਣੇ ਇਹ ਵੀ ਨਾਲ ਜੁੜੀਆਂ ਹੋਈਆਂ ਨੇ, ਹੈ ਨਾ। ਅਤੇ ਇਹ 'ਚ ਪਹੁੰਚ ਗਿਆ ਜੀ ਆਪਣਾ ਨਵਾਂ ਟਰੈਕਟਰ। ਅਤੇ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਦੇਵੇ, ਹੈ ਨਾ, ਸਾਰਿਆਂ ਦੇ ਮਨ ਦੀਆਂ ਰੀਝਾਂ ਪੂਰਨ ਕਰੇ।
ਲਓ ਜੀ, ਟਾਈਮ ਹੋ ਗਿਆ, ਸ਼ਾਮ ਦੇ ਵੱਜ ਚੁੱਕੇ ਨੇ 4:45 ਤੇ ਜਿਹੜਾ ਟਰੈਕਟਰ ਹੈਗਾ ਗੁਰਵਿੰਦਰ ਨੇ ਲੈ ਲਿਆ ਆਪਣੇ ਨੇ ਤੇ ਬਹੁਤ ਵਧੀਆ ਹੋਇਆ। ਪਰਮਾਤਮਾ ਉਹਨੂੰ ਤੰਦਰੁਸਤੀਆਂ ਬਖਸ਼ੇ, ਹੈ ਨਾ, ਵਾਧਾ ਕਰੇ ਉਹਨੂੰ। ਤੇ ਮੇਰੇ ਵੱਲੋਂ ਗੁਰਵਿੰਦਰ ਵੀਰ ਨੂੰ ਅਤੇ ਸਾਰੇ ਢਿੱਲੋਂ ਫੈਮਿਲੀ ਨੂੰ ਲੱਖ ਲੱਖ ਮੁਬਾਰਕਾਂ। ਤੇ ਵਧੀਆ ਹੋਇਆ ਜੀ ਨਾ, ਸੌਦਾ ਬਣ ਗਿਆ। ਤੇ ਇੱਕ ਆਪਾਂ ਜਿਹੜਾ ਪੁਰਾਣਾ ਟਰੈਕਟਰ ਸੀ ਉਹਦੇ ਨਾਲ ਆਪਾਂ 1,80,000 ਰੁਪਈਆ ਹੋਰ ਦਿੱਤਾ ਹੈਗਾ। ਤੇ ਬਾਕੀ ਜਿਹੜਾ ਆਪਣਾ ਟਰੈਕਟਰ ਸੀ ਉਹ ਬਾਕੀ ਤੁਸੀਂ ਦੇਖ ਲਓ ਵੀ ਕਿੰਨੇ ਕੁ ਦਾ ਆਇਆ ਸੀ। ਉਹਦੇ ਨਾਲ ਆਪਾਂ ਇਹ 8.5 ਲੱਖ ਦਾ ਆਪਾਂ ਨੂੰ ਨਵਾਂ ਟਰੈਕਟਰ ਜਿਹੜਾ ਦਿੱਤਾ ਗਾ ਉਹਨਾਂ ਨੇ, ਏਜੰਸੀ ਵਾਲਿਆਂ ਨੇ। ਤੇ ਇਹਦੇ ਵਿੱਚ ਆਪਾਂ 1,80,000 ਹੋਰ ਪਾ ਕੇ ਤੇ ਚੱਲ ਨਾਲੇ ਮਾਡਲ ਉੱਚਾ ਹੋ ਗਿਆ, ਨਾਲੇ ਨਵੀਂ ਚੀਜ਼ ਨਵੀਂ ਹੋਈ ਹੁੰਦੀ ਆ ਨਾ। ਤੇ ਉਹ ਹੁਣ ਜੇ ਆਪਾਂ ਨੂੰ ਕੰਮ ਧੰਦਾ ਕਰਾਉਂਦੇ 50-60 ਹਜ਼ਾਰ ਲੱਗ ਜਾਂਦਾ ਉਹਦੇ ਉੱਤੇ, ਤੇ ਤਾਂ ਕਰਕੇ ਫਿਰ ਆਪਾਂ ਸੋਚਿਆ ਵੀ ਚੱਲ ਆਪਾਂ ਬਦਲ ਹੀ ਲੈਂਦੇ ਆਂਗੇ। ਤੇ ਕੁਸ਼ਾਨ ਦੇ ਡੈਡੀ ਵੀ ਆ ਗਏ ਸੀ ਤੇ ਮੈਂ ਸੋਚਿਆ ਮੈਂ ਚੱਲ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲਈਏ। ਤੇ ਆਪਾਂ ਤੁਹਾਡੇ ਨਾਲ ਜਿਹੜੀਆਂ ਕਲਿੱਪਸ ਸ਼ੇਅਰ ਕੀਤੀਆਂ ਨੇ, ਪਲੀਜ਼ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਨੂੰ ਜੀ ਫੁੱਲ ਸਪੋਰਟ ਕਰਦੇ ਰਹੋ। ਤੇ ਹੁਣ ਬਸ ਮੈਂ ਸਬਜ਼ੀ ਦੀ ਤਿਆਰੀ ਕਰਨ ਲੱਗੀ ਸੀ ਤੇ ਆਪਾਂ ਨੂੰ ਸਬਜ਼ੀ ਭੇਜਤੀ ਨਾਲੇ ਮੰਮੀ ਨੇ, ਨਾਲੇ ਆਪਾਂ ਨੂੰ ਕੱਦੂ ਭੇਜਤੇ, ਨਾਲੇ ਹੋਰ ਸਬਜ਼ੀ ਭੇਜਤੀ ਤੇ ਉਹ ਮੈਂ ਕੱਟੀ ਜਾਂਦੀ ਸੀ। ਮੈਂ ਕਿਹਾ ਚੱਲ ਆਪਾਂ ਤੁਹਾਡੇ ਨਾਲ ਗੱਲ ਕਰ ਲਈਏ ਹੁਣ। ਤੇ ਪਹਿਲਾਂ ਅਸੀਂ ਸੰਨੀ ਰਲਾਉਣ ਲੱਗ ਗਈ ਮੈਂ, ਤੇ ਇਸ ਤੋਂ ਬਾਅਦ ਹੁਣ ਪਾਣੀ ਦਾ ਟਾਈਮ ਹੋਇਆ ਪਿਆ ਗਾ, ਲੇਟ ਹੋ ਗਿਆ, ਪਾਣੀ ਪਿਲਾਉਂਗੀ ਹੁਣ ਮੱਝਾਂ ਨੂੰ ਮੈਂ। ਤੇ ਬਾਕੀ ਜੀ ਬਸ ਕੰਮ ਧੰਦੇ ਨੇ, ਗੁਰਸ਼ਰਨ ਆਪਣਾ ਗਿਆ ਹੋਇਆ, ਗੁਰਸ਼ਰਨ ਬਿਨਾਂ ਦਿਲ ਨਹੀਂ ਲੱਗਦਾ ਹੈਗਾ। ਤੇ ਨਹੀਂ ਬਸ ਜੀ ਕਦੇ ਉਹ ਚੀਜ਼ ਸਿੱਟਤੀ, ਕਦੇ ਉਹ ਸਿੱਟਤੀ, ਹੈ ਨਾ। ਬਸ ਸਾਰਾ ਦਿਨ ਸਮਾਨ ਹੀ ਚੱਕੀ ਜਾਂਦੇ ਸੀ ਆਪਾਂ। ਹੁਣ ਬਸ ਬਾਹਲੇ ਦਿਨ ਤਾਂ ਨਹੀਂ ਲਾਉਂਦਾ, 7-8 ਕੁ ਦਿਨ ਲਾ ਕੇ ਆਉਣਗੇ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਮਿਲਾਂਗੇ ਨਿਊ ਜੇ ਵਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਜੁੜੇ ਰਹੋ ਚੈਨਲ ਨੂੰ, ਕਰਦੇ ਰਹੋ ਸਪੋਰਟ ਜੀ ਇੱਦਾਂ। ਬਾਏ।